ਵਕਫ ਬੋਰਡ ਦੇ ਚੇਅਰਮੈਨ ਦਾ ਅਨਵਰ ਭਸੌੜ ਅਤੇ ਆਮ ਆਦਮੀ ਪਾਰਟੀ ਦੇ ਨੌਜਵਾਨ ਲੀਡਰ ਸਿੰਘ ਲੀਡਰ ਅਮਨਦੀਪ ਸਿੰਘ ਜਿਹੜੇ ਧਾਂਦਰਾ ਨੇ, ਉਹਨਾਂ ਦੇ ਵੱਲੋਂ ਲੱਡੂ ਵੰਡੇ ਗਏ ਤੇ ਆਪ ਨੇਤਾਵਾਂ ਨੇ ਖੁਸ਼ੀ ਮਨਾਈ ਹੈ। ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਬੀਜੇਪੀ ਨੂੰ ਕਰਾਰਾ ਜਵਾਬ ਮਿਲਿਆ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਹੁੰਗਾਰਾ ਮਿਲੇਗਾ ਤੇ ਪੰਜਾਬ ਵੇਅਰ ਹਾਊਸ ਦੇ ਚੇਅਰਮੈਨ ਉਤੇ ਵਕਫ ਬੋਰਡ ਦੇ ਮੈਂਬਰ ਡਾਕਟਰ ਅਨਵਰ ਭਸੌੜ ਨੇ ਕਿਹਾ ਕਿ ਬੀਜੇਪੀ ਬੌਖਲਾਹਟ ਦੇ ਵਿੱਚ ਆ ਚੁੱਕੀ ਹੈ। ਇਸ ਦੇ ਨਾਲ ਹੀ ਬੋਲਦੇ ਹੋਏ ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰੇਗੀ।
ਅੱਜ ਸਾਡੇ ਅਰਵਿੰਦ ਕੇਜਰੀਵਾਲ ਜੋ ਪਾਰਟੀ ਦੇ ਆਗੂ ਨੇ, ਉਹਨਾਂ ਦੀ ਜਿਹੜੀ ਬੇਲ ਹੋਈ ਹੈ, ਅੱਜ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਭੇਜਿਆ ਸੀਗਾ, ਅੱਜ ਪਤਾ ਲੱਗਦਾ ਉਹਨਾਂ ਦੀ ਸਾਫ਼ ਸੁਥਰੀ ਸਾਖ ਦਾ। ਉਹਦੀ ਖੁਸ਼ੀ ਦੇ ਵਿੱਚ ਪੰਜਾਬ ਦੇ ਵਿੱਚ ਹਰੇਕ ਜਗ੍ਹਾ ਤੇ ਲੱਡੂ ਵੰਡੇ ਜਾ ਰਹੇ ਨੇ। ਉਹਦੀ ਦੇ ਤਹਿਤ ਅਸੀਂ Dhuri ਦੇ ਵਿੱਚ ਵੀ ਲੱਡੂ ਵੰਡ ਰਹੇ ਹਾਂ।
ਬੜਾ ਖੁਸ਼ੀ ਵਾਲਾ ਦਿਨ ਆ, ਕਿਉਂਕਿ ਬੀਜੇਪੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਦਿੱਤਾ ਔਰ ਸਾਡੇ ਪਾਰਟੀ ਦੇ ਜੋ ਦਿੱਲੀ ਦੇ ਉਪ ਮੁੱਖ ਮੰਤਰੀ ਨੇ ਪਹਿਲਾਂ ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਦਿੱਤਾ ਔਰ ਸੰਜੀਵ ਜੈਨ ਸਾਹਿਬ ਨੂੰ ਅੰਦਰ ਦਿੱਤਾ, ਕਿਉਂਕਿ ਬੀਜੇਪੀ ਸਰਕਾਰ ਚਾਹੁੰਦੀ ਆ ਵੀ ਜਿਹੜੇ ਲੋਕ ਹਿੰਦੁਸਤਾਨ ਦੀ ਰਾਜਨੀਤੀ ਨੂੰ ਬਦਲਣ ਦੀ ਗੱਲ ਕਰਦੇ ਨੇ, ਉਹਨਾਂ ਲੋਕਾਂ ਨੂੰ ਫੜ ਕੇ ਅੰਦਰ ਦੇ ਦਿਓ, ਤਾਂ ਕਿ ਜਿਹੜੇ ਪੰਜਾਬ ਹਿੰਦੁਸਤਾਨ ਦੀਆਂ ਲੰਮੇ ਸਮੇਂ ਤੋਂ ਰਾਜ ਕਰਨ ਵਾਲੀਆਂ ਪਾਰਟੀਆਂ ਨੇ, ਜਿੱਦਾਂ ਦਾ ਉਹਨਾਂ ਨੇ ਸਿਸਟਮ ਬਣਾਇਆ ਹੋਇਆ। ਕੇਜਰੀਵਾਲ ਸਾਹਿਬ ਨੇ ਪਹਿਲੇ ਇੱਕ ਉਹ ਦੇਸ਼ ਦੇ ਲੀਡਰ ਨੇ ਜਿਨ੍ਹਾਂ ਨੇ ਰਾਜਨੀਤੀ ਨੂੰ ਬਦਲਣ ਦੀ ਗੱਲ ਕਰੀ ਆ। ਅੱਜ ਉਹਨਾਂ ਨੂੰ ਪਿਛਲੇ ਕੱਲ ਸੌਰੀ ਕੱਲ ਸੁਪਰੀਮ ਕੋਰਟ ਦੇ ਵਿੱਚੋਂ ਉਹਨਾਂ ਨੂੰ ਜ਼ਮਾਨਤ ਮਿਲੀ ਆ ਔਰ ਉਸ ਦੀ ਖੁਸ਼ੀ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਹਲਕਾ Dhuri ਦੇ ਜਿੰਨੇ ਵੀ ਸਾਡੀ ਲੀਡਰਸ਼ਿਪ ਆ, ਚੱਠਾ ਸਾਹਿਬ, ਧਾਂਦਰਾ ਸਾਹਿਬ, ਬੰਤ ਸਿੰਘ ਮੰਡੇਰ ਹੋਣੀ ਸਾਡੇ ਪ੍ਰਧਾਨ ਜੀ, ਜਿੰਨੇ ਵੀ ਸਾਡੇ ਸਮੁੱਚੀ ਆਮ ਆਦਮੀ ਪਾਰਟੀ ਵਾਲਿਆਂ ਨੇ ਅੱਜ Dhuri ਵਿਖੇ ਲੱਡੂ ਵੰਡੇ ਜਾ ਰਹੇ ਆ, ਕਿਉਂਕਿ ਸੀਐਮ ਸਾਹਿਬ ਦਾ ਹਲਕਾ, ਉਹਨਾਂ ਦੇ ਹਲਕੇ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਆ। ਤਕੜੇ ਹੋ ਕੇ ਪਾਰਟੀ ਨਿਕਲੂਗੀ ਔਰ ਹਰਿਆਣੇ ਦੇ ਵਿੱਚ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਕੇ ਬੀਜੇਪੀ ਸਰਕਾਰ ਦਾ ਮੂੰਹ ਮੋੜੂਗੀ।
ਹਾਰ ਹੋਈ ਆ, ਕਿਉਂਕਿ ਰਾਵਣ ਰਾਜ ਆ, ਮੋਦੀ ਦਾ ਰਾਜ ਆ ਜਿਹੜਾ। ਔਰ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਇੱਕ ਚੰਗੀ ਸੋਚ ਤੇ ਚੱਲਣ ਵਾਲੇ ਸੀ। ਉਹਨਾਂ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ, ਇਮਾਨਦਾਰੀ ਨਾਲ ਦਿੱਲੀ ਦੇ ਵਿੱਚ ਸਰਕਾਰ ਚਲਾਈ ਤੇ ਇਮਾਨਦਾਰੀ ਨਾਲ ਪੰਜਾਬ 'ਚ, ਤੇ ਉਹਨਾਂ ਤੋਂ ਇਹ ਝੱਲਿਆ ਨਹੀਂ ਗਿਆ ਤੇ ਅੱਜ ਸਾਡੇ ਸਤਿਕਾਰਯੋਗ ਬਾਹਰ ਆ ਚੁੱਕੇ ਨੇ। ਸਾਨੂੰ ਬਹੁਤ ਖੁਸ਼ੀ ਆ, ਉਸੇ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ।
ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ?
ਨੌਜਵਾਨਾਂ ਨੂੰ ਇਹੀ ਸੁਨੇਹਾ ਦਊਂਗਾ ਵੀ ਚੰਗੀ ਪਾਰਟੀ ਆਮ ਆਦਮੀ ਪਾਰਟੀ, ਇਹਦੇ ਨਾਲ ਸਾਰੇ ਇਕੱਠੇ ਹੋ ਕੇ ਚੱਲੋ ਤੇ ਆਉਣ ਵਾਲਾ ਸਮਾਂ ਜਿਹੜਾ ਚੰਗਾ ਆਊਗਾ। ਜੇ ਪੰਜਾਬ ਦੀ ਜਵਾਨੀ ਬਚਾਉਣੀ ਆ ਤਾਂ ਆਮ ਆਦਮੀ ਪਾਰਟੀ ਨੂੰ ਨਾਲ ਲੈ ਕੇ ਚੱਲੋ। ਸਾਡੇ ਮਾਨਯੋਗ ਮੁੱਖ